ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰ ਲਿਓ, ਕਿਉਂਕਿ ਨਵੀਂ ਵੀਡੀਓ ਆਪ ਜੀ ਨੂੰ ਜਲਦੀ ਮਿਲ ਸਕੇ। ਅੱਜ ਦੀ ਵਿਜ਼ਿਟ ਪਿੰਡ ਰਾਮੂਵਾਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਨੂੰ ਸੱਜਣੋਂ ਪੱਟੀ। ਤੇ ਵਧੇਰੇ ਜਾਣਕਾਰੀ ਆਪਣੇ ਵੀਰ ਤੋਂ ਲੈ ਕੇ ਦਿੰਨੇ ਆ। ਤੁਹਾਡਾ ਫਰਜ਼ ਬਣਦਾ ਹੈ ਨਰਖ ਪਰਖ ਕਰਕੇ ਲੈ ਕੇ ਜਾਣਾ, ਤਸੱਲੀ ਕਰਕੇ, ਪੈਸੇ ਲੱਗਦੇ ਆ। ਸਾਡਾ ਕੰਮ ਹੈ ਵੀਡੀਓ ਬਣਾਉਣਾ। ਤੇ ਆਓ ਲਈਏ ਡਿਟੇਲ ਤੇ ਫਿਰ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਆ?
ਚੜ੍ਹਦੀ ਕਲਾ ਮਹਾਰਾਜ, ਤੁਸੀਂ ਸੁਣਾਓ?
ਵਧੀਆ ਵਧੀਆ। ਪਹਿਲੋਂ ਸਾਰੇ ਜਿਹੜੇ ਸੰਧੂ ਚੈਨਲ ਨੂੰ ਵੇਖਣ ਵਾਲੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਧੰਨਵਾਦ ਤੁਹਾਡਾ।
ਬਹੁਤ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ।
ਹਾਂਜੀ, ਹੋਰ ਠੀਕ ਠਾਕ ਕਾਰੋਬਾਰ ਚੱਲਦੇ ਆ?
ਵਧੀਆ, ਠੀਕ ਠਾਕ ਸਭ।
ਚਲੋ ਵਧੀਆ ਚਾਹੀਦੇ। ਉਦਣ ਵਾਲੀ ਫਿਰ ਵੇਖੀ?
ਆਹੋ ਵੇਖੀ, ਦੂਜੇ ਤੀਜੇ ਫੋਨ 'ਚ ਹੀ ਵੇਖੀ।
ਠੀਕ ਹੈ ਜੀ। ਅੱਜ ਫਿਰ ਦੋ ਲੈਂਦੀਆਂ?
ਆ ਦੋ ਝੋਟੀਆਂ।
ਠੀਕ ਹੈ ਜੀ। ਤੇ ਐਡਰੈਸ ਦੱਸ ਦਈਏ ਨਾਮ।
ਐਡਰੈਸ ਆਪਣਾ ਨਾਮ ਭੁਪਿੰਦਰ ਸਿੰਘ।
ਹਾਂਜੀ।
ਪਿੰਡ ਰਾਮੂਵਾਲ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਤੇ ਮੋਬਾਈਲ?
ਮੋਬਾਈਲ ਨੰਬਰ 9530779320।
ਠੀਕ ਹੈ ਜੀ। ਤੇ ਇਹ ਕਰੀਏ ਸਟਾਰਟਿੰਗ, ਆ ਜਿਹੜੀ ਸਾਹਮਣੇ ਸਕਰੀਨ ਤੇ ਚੱਲ ਰਹੀ ਝੋਟੀ।
ਹਾਂਜੀ।
ਕਿੰਨਵਾਂ ਸੂਆ ਹੈ ਤੇ ਕਿੰਨਾ ਦੁੱਧ ਹੈ ਮੌਕੇ ਦਾ?
ਇਹ ਥੱਲੇ ਸੰਧੂ ਸਾਹਿਬ 12 ਕਿੱਲੋ ਦੁੱਧ, ਜਿਹੜਾ ਮਰਜ਼ੀ ਆਣ ਕੇ ਦੋ ਟਾਈਮ ਚੋ ਲੇ, ਲੀਟਰ ਮਾਰ ਲੇ।
ਅੱਛਾ, 12 ਕਿਲੋ ਹੋਊਗਾ?
12 ਕਿੱਲੋ ਪੱਕਾ ਦੁੱਧ, 14 15 ਤੇ ਜਾਊਗੀ।
ਪੱਕਾ। ਠੀਕ ਆ।
ਤੇ ਦੂਜਾ ਸੂਆ ਸੂਈ ਏ।
ਦੂਜਾ ਕਿੰਨੇ ਕੁ ਦਿਨਾਂ ਦੀ ਕੱਟੀ ਹੋਊਗੀ?
ਆ 15 ਦੀ ਲਾ ਲੈ ਕੋਈ 20 ਦੀ ਲਾ ਲੇ, ਕੱਟੀ ਵੇਖੋ ਤੁਸੀਂ।
ਆਹ ਕੱਟੀ ਹੈਗੀ ਨਹੀਂ, ਇਹ ਆ ਨਹੀਂ ਨਾ ਚੱਲਦੀ।
ਨਹੀਂ, ਇਹ ਨਹੀਂ ਚੱਲਦੀ।
ਇਹ ਆ ਠੀਕ ਹੈ, ਇਹ ਨਹੀਂ ਸੱਜਣੋ ਚੱਲਦੀ। ਤੇ ਥਣ ਥੁਣ ਬੜੇ ਸਾਫ ਸੁਥਰੇ, ਬਾਕੀ ਚਵਾਈ ਤੇ ਬੱਚੀ ਜਿਹੜੀ ਲੱਗੀ ਜਾਂਦੇ ਨਹੀਂ ਚੱਲਦੀ। ਠੀਕ ਆ। ਤੇ ਦੂਜਾ ਸੂਆ ਝੋਟੀ ਆ, ਬਾਕੀ ਪਿੱਠ ਪੂੜਾ ਬੜਾ ਸ਼ਾਨਦਾਰ ਆ, ਦੇਖ ਲਓ।
ਇਹ ਕੱਟੀ ਸੰਧੂ ਸਾਹਿਬ ਵਿਖਾ ਦਿਓ ਵੀ।
ਹਾਂ, ਕੱਟੀ ਵੀ ਮੱਝ ਆ ਕੋਈ ਪਲੀ ਪਈ ਹਨਾ, ਆ 15-20 ਦਿਨਾਂ ਦੀ ਹੋਊਗੀ।
ਝੋਲੀ ਝਾਲੀ ਵੇਖੋ ਕੱਟੀ ਦੀ ਵੀ।
ਠੀਕ ਹੈ ਜੀ। ਖੁੱਲ ਗਏ ਹਨਾ, ਝੋਟੀ ਨੂੰ ਕਰਾਈਏ ਤੋਰਾ ਤਾਰਾ ਚੈੱਕ। ਲਓ ਭਈ ਸੱਜਣੋ, ਚੰਗੀ ਆ ਪਿੱਠ ਪੁੜੇ ਦੀ ਝੋਟੀ, ਸ਼ਾਨਦਾਰ ਦੂਜਾ ਸੂਆ ਹੈ। ਮੱਥੇ 'ਚ ਮਾੜਾ ਜਿਹਾ ਬੱਲ ਆ ਤੇ ਮਗਰ ਫੀਮੇਲ ਜਿਹੜੀ ਆ। ਸਿੰਗੀ ਸੁੰਗੀ ਬੜੀ ਸੋਹਣੀ ਲੱਗੀ ਹਨਾ, ਵਾਕਿਆ ਹੀ ਨਹੀਂ।
ਸਿੰਗੀ ਵਾਲਾ ਦਾ ਰਿਕਾਰਡ। ਝੋਟੀ ਫਿਰ ਚਵਾ ਬੜਾ ਲੱਗਾ ਇਹਨੂੰ।
ਕੋਕਾ ਹੀ ਪੀਸ ਐਰਕੀ ਤਾਂ ਆਤੀ ਕਰਵਾਈ ਐ ਤੇ ਝੋਟੀ ਵੱਲੋਂ ਹੀ। ਹਾਂ, ਤੋਰੋ ਜੀ ਲੰਮੀ। ਪਿੱਠ ਪੁੜਾ ਵੀ ਬੜਾ ਚੰਗਾ ਸੋਹਣਾ ਲੱਗਾ।
ਫਿਰ ਠੰਡੀ ਧੀਰੀ ਬੜੀ ਵੀ।
ਨਹੀਂ ਵਾਕਿਆ ਹੀ ਨਹੀਂ, ਠੀਕ ਆ ਜੋ ਕੁਛ ਹੈਗਾ ਏ। ਲਓ ਜੀ, ਸਾਂਭਦੇ ਆ ਕਈ ਭੈਣ ਭਰਾ, ਲਾਇਓ ਜੀ, ਆਪਣੇ ਵੀ ਕਈ ਚੰਗਾ ਦਿਲ ਲਾ ਕੇ ਸਾਂਭਦੇ ਆ।
ਇਹ ਆਪਣੇ ਕਿਤੇ ਮੱਝਾਂ ਘੱਟ ਆ ਵੀ।
ਹਾਂ, ਨਹੀਂ ਨਹੀਂ, ਆਪਣੇ ਵੀ ਪੂਰੀਆਂ ਏ, ਕਿਉਂਕਿ ਸਿੰਗ ਮੂੰਹ ਤੋਂ ਵੀ ਕੁਆਲਿਟੀ ਵੱਲੋਂ ਵੀ ਫੇਸ ਸਾਰਾ ਕੁਝ ਸਹੀ ਹੈ, ਬੰਤਰ ਬਹਾਨੇ ਦੀ, ਥਣਾ ਥੁਣਾ ਦੀ ਇਦਾਂ ਹੀ ਆ।
ਹਾਂ, ਸਾਂਭ ਹੋਣੀ ਚਾਹੀਦੀ ਆ। ਇਹ ਸੰਧੂ ਸਾਹਿਬ ਪਾਕਿਸਤਾਨ ਦੀਆਂ ਮੱਝਾਂ ਇਹੋ ਹੀ ਹੁੰਦੀਆਂ।
ਜਿਹੜੀ ਪਾਕਿਸਤਾਨ ਦੀ ਬਾਹਰ ਬਰੀਡ ਉਹ ਵੀ ਇਦਾਂ ਦੀਆਂ ਹੀ ਆ ਵਾਕਈ।
ਉਹ ਨੀਲੀ ਰਾਵੀ ਨੂੰ ਇਹ ਨਹੀਂ ਬੱਗੇ ਬੂਥਿਆਂ ਨੂੰ ਚੰਗੀ ਮੰਨਦੇ ਤੂੰ ਮੈਂ ਜਿਹੜੇ ਇਸ ਤਰ੍ਹਾਂ ਉਹ ਨਹੀਂ ਮੰਨਦੇ।
ਹਾਂ, ਉਹ ਬੋਲੀ ਬੋਲੀ ਮੈਂ ਮੰਨਦੇ ਆ।
ਆਹੋ।
ਆਪਣੇ ਫਿਰ ਨੀਲੀ ਦਾ ਟ੍ਰੈਂਡ ਜਿਹਾ ਜ਼ਿਆਦਾ ਚੱਲਿਆ ਨਾ।
ਹਾਂ।
ਤੇ ਇਹਦਾ ਫਿਰ 12 ਕਿਲੋ ਮੌਕੇ ਦਾ ਦੁੱਧ ਹੋਣਾ।
ਮੌਕੇ ਦੁੱਧ ਜਿਹੜਾ ਮਰਜ਼ੀ ਆਣ ਕੇ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਤੇ ਕੀਮਤ ਫਿਰ ਕਿੰਨੀ ਕਰ ਦਈਏ?
ਕੀਮਤ ਇਹਦੀ ਚਲੋ ਮੰਗਣ ਨੂੰ ਤੇ ਭਾਵੇਂ 85,000 ਮੰਗ ਲਈਏ, ਤੇ ਮੈਂ ਹੱਕ ਵੀ ਰੱਖਦੀ ਆ, ਚਲ ਆਪਾਂ ਮੰਗਣਾ ਨਹੀਂਗਾ।
ਆ ਰੱਖ ਦੇ ਵਿਕਣੀ ਆ 85,000 ਰੁਪਏ ਦੀ, ਹੱਸ ਕੇ ਵਿਕਦੀ ਆ, ਵਿਕਦੀ ਨਾਲ ਹੀ ਗੱਲ ਨਹੀਂ।
ਵਿਕਦੀ ਆ ਤੇ ਪਰ 80 ਦੀ ਦੇ ਦਾਂਗੇ।
80 ਦੀ ਮੈਨੂੰ ਲੱਗਦਾ ਕਿ ਥੋੜੀ ਵਾਰੀ ਛੋੜ ਹੋ ਨਾ ਕਰ ਦਈਏ 2000।
ਹਾਂਜੀ। ਚੱਲ ਚੱਲ ਤੂੰ ਜੇ ਕਹਿਦਾ ਤਾਂ ਕਰਤੀ।
ਠੀਕ ਆ, 2000 ਰੁਪਈਆ ਸੱਜਣੋ ਛੋੜ ਤੇ 80,000 ਤੋਂ ਤੇ 78,000 ਦੀ ਜਿਹੜੀ ਜੈਸ ਨੂੰ ਮਿਲ ਜੂਗੀ ਝੋਟੀ।
ਹਾਂ।
ਪਿੰਡ ਰਾਮੂਵਾਲ ਪਹੁੰਚ ਕੇ ਬਾਈ ਭੁਪਿੰਦਰ ਸਿੰਘ ਦੇ ਘਰ ਤੇ ਲੈ ਜਾਓ। ਮਗਰ ਵੀ ਜਿਹੜਾ ਇਹ ਵਾਧੇ ਬੰਦੀ ਕੱਟੀ ਜੇ, ਠੀਕ ਆ, ਤੇ ਝੋਟੀ ਵੀ ਸੋਹਣੀ।
ਫਿਰ ਸੰਧੂ ਸਾਹਿਬ ਕੱਟੀ ਮੰਨ ਲਿਆ ਵੀ ਮਹੀਨਾ ਜੇ ਕਹਿੰਦੇ ਛੱਡਣੀ ਤੇ ਕੱਟੀ 5000 ਚ ਰੱਖਾਂਗੇ, ਤੇ ਜੇ ਕੋਈ ਮਹੀਨਾ ਸਾਂਭ ਤੋਂ 10,000 ਚ ਕੱਟੀ ਭਾਵੇਂ ਵਾਪਸ ਕਰ ਜੇ।
ਛੱਡਣੀ ਕਿੰਨੇ ਜਿਹਨੇ ਖੜੀ ਸ਼ੌਂਕ ਨਾ, ਉਹਨੇ ਮੁੜ ਕੇ ਕਿੱਥੇ ਦੇਣੀ ਆ।
ਨਹੀਂ ਕਿਸੇ ਵੇਲੇ ਹੁੰਦੇ ਆ ਨਾ।
ਤੇ ਦੂਜੇ ਨੰਬਰ ਤੇ ਆ ਗਈ ਜਿਹੜੀ ਆ ਪਹਿਲਣ ਪਲੂਣ ਝੋਟੀ, ਇਹਦੀ ਵੀ ਚਵਾਈ ਚੁਈ ਇਹਨਾਂ ਦੀ ਕਰਵਾ ਕੇ ਆਪਾਂ ਵਿਖਾਉਣੇ ਆ। ਝੋਟੀ ਇਹ ਵੀ ਚੰਗੀ ਹਨਾ,
ਆ ਝੋਟੀ ਚੰਗੀ ਹੈ, ਦੋ ਚਾਰ ਦੰਦ ਝੋਟੀ ਹੈ ਜੀ।
ਚੌਕੀ ਸਿੰਗਾਂ ਦੇ ਵੀ ਕੌਡੀਆਂ ਕਾਡੀਆਂ ਪੂਰੀਆਂ ਠੁਕੀਆਂ ਤੇ ਮਗਰ ਜਿਹੜਾ ਕੱਟਾ ਮਿਲਕ ਆਫ ਆ ਗਿਆ।
ਆ ਚਾਰ ਦੰਦ ਹੈ ਜੀ। ਹਾਂਜੀ ਹਾਂਜੀ। ਕੱਟੀ
ਠੀਕ, ਇਹਨੂੰ ਖੁੱਲ ਗਈ। ਤੇ ਇਹਦੇ ਥੱਲੇ ਦੁੱਧ ਕਿੰਨਾ ਹੋਊਗਾ?
ਇਸ ਲਈ ਸੰਧੂ ਸਾਹਿਬ ਜੇ ਝੂਠ ਮਾਰੂ ਭਾਵੇਂ 10 ਦੀ 12 ਕਰ ਦਈਏ, ਜਿਹੜਾ ਸਹੀ ਦੁੱਧ 8 ਕਿਲੋ ਆਪਾਂ ਚਵਾ ਕੇ ਦਵਾਂਗੇ ਸਹੀ ਦੁੱਧ।
9। ਅੱਛਾ, 8 ਕਿਲੋ, ਠੀਕ ਆ।
ਇਹ ਨਹੀਂ ਕਹਿਣ ਨੂੰ ਤਾਂ ਅਸੀਂ ਮੂੰਹ ਨਾਲ ਹੀ ਆਖਣਾ ਭਾਵੇਂ ਦੁੱਧ ਹੈ।
ਬਾਕੀ ਥਣ ਥੁਣ ਵੀ ਚੰਗਾ ਹਨਾ, ਥਣ ਬੜਾ ਸੋਹਣਾ ਕੱਢਿਆ।
ਥਣ ਬੜੀ ਚਵਾਈ ਲੱਗੀ ਇਹਨੂੰ।
ਹਾਂ, ਕੱਦ ਸਗੋਂ ਉਹ ਝੋਟੀ ਨੂੰ ਵੀ ਜਵਾਨ ਆ ਹਨਾ।
ਹਾਂ, ਕੱਦ ਜ਼ਿਆਦਾ ਇਹਦਾ, ਸ਼ਕੀਨੀ ਸ਼ਕਾਨੀ ਸਿੰਘ ਇੱਕੋ ਜਿਹੇ ਦੋਵਾਂ ਦਾ।
ਹਾਂ, ਲਓ ਜੀ,
ਝੋਟੀ ਦੂਜੇ ਸੂਏ ਭਾਵੇਂ 1.5 ਲੱਖ ਦੀ ਵੇਚ ਲਈ।
ਨਹੀਂ ਵਾਕਈ ਜਵਾਨ ਆ ਪੂਰੀ ਇਹ ਵੀ ਹਨਾ।
ਅੱਜ
ਪੇਟ ਪੂੜਾ ਬੜਾ ਦੋਵਾਂ ਦਾ ਹੀ ਕਾਮਯਾਬ ਆ।
ਲੈ ਆ ਕੀ ਦੋਵੇਂ
ਇਹ ਯਾਰ ਕੀ ਦੋਵੇਂ ਮਹੀਂ ਦੀ ਤਾਂ ਹੱਥ ਕਰਵਾਈ ਸੋਹਣੀਆਂ।
ਦੰਦ ਵੀ ਸੀ ਲਿਆਂਦੇ ਆ।
ਜਾਇਦਾਦ ਨੂੰ ਮੈਨੂੰ ਜ਼ਿਆਦਾ ਨਾਲ ਹੀ ਫਿਰ ਪੱਕਾ
ਹਨ ਜ਼ਿਆਦਾਤਰ ਆਪਣੇ ਚਾਚਾ ਜੀ ਨਾਲ ਹੀ ਹੁੰਦੇ ਆ ਵੀ।
ਆ ਨਾਲ ਹੀ ਹੁੰਦੇ ਆ। ਤੇ ਇਹਦਾ ਫਿਰ ਆਪਾਂ ਕੀ ਲੈ ਲੈਣਾ ਹੈ?
ਇਹਦਾ ਵੀ ਜਾਇਜ਼ ਹੀ ਆ ਆਪਣਾ ਮੁੱਲ, ਟੋਕੜਾਂ ਵਾਲਾ ਮੁੱਲ ਹੀ ਆ।
ਜਾਇਜ਼ ਕਰ ਦਈਏ ਸੱਚੀ?
ਆ ਸੱਚੀ।
ਕਿੰਨੇ ਦੀ ਦੇ ਦਈਏ?
ਇਹ ਮੰਗਣ ਨੂੰ ਤੇ ਭਾਵੇਂ 80 ਮੰਗ ਲਈਏ, 75 ਮੰਗ ਲਈਏ, ਤਾਂ 71,000 ਦੀ ਆਪਾਂ ਮੈਂ ਦੇ ਦਾਂਗੇ।
ਅੱਛਾ ਅੱਛਾ, 71,000 ਦੀ।
ਹਾਂਜੀ।
ਹੋਰ ਕਰ ਦਈਏ
ਚੱਲ ਜੇ ਥੋੜ ਤੁਸੀਂ ਆ ਤਾਂ 70,000 ਦੀ ਹਾਣਾ ਹੀ ਜੋ।
70 ਦੀ?
ਹਾਂਜੀ।
1000 ਛੱਡ ਦਈਏ, ਛੱਡ ਦਈਏ, ਚੱਲ 1000 ਛੱਡ ਦਈਏ ਚੋਂ।
ਚਲ ਇਹ ਤੋਂ ਨਾ ਹੁਣ ਕੋਈ ਘੱਟ ਕੋਈ ਭੈਣ ਭਰਾ ਫੋਨ ਲਾਵੇ।
ਨਹੀਂ ਨਹੀਂ ਨਹੀਂ, ਹਜ਼ਾਰ ਮੈਂ ਕਹਿਦਾ ਕੋਈ ਨਹੀਂ, ਛੱਡ ਦਿਓ 70 ਚ।
ਹਾਂ, ਨਹੀਂ ਮੁੜ ਗਿਆ ਐਵੇਂ ਨਾ ਕਈ ਫੇਰ ਆਣ ਕੇ ਘੱਟ ਕਰਾਉਂਦੇ ਆ ਵੀ।
ਨਹੀਂ, ਲਓ ਭਾਈ ਸੱਜਣੋ, ਥਣ ਦੀ ਕੁਆਲਿਟੀ ਤੁਹਾਨੂੰ ਨੇੜ ਤੋਂ ਕਰਾ ਦਿੰਦੇ ਫਿਰ ਚੈੱਕ। ਥਣ ਬੜਾ ਸੁਥਰਾ ਹੈ, ਇਹ ਝੋਟੀ ਨੂੰ ਕਹਿਣ ਦੀ ਗੱਲ ਨਹੀਂ ਆ, ਠੀਕ ਆ ਜੀ। ਤੇ ਬਾਕੀ ਕੱਦ ਦੋਵਾਂ ਦਾ ਹੀ ਚੰਗਾ, ਸੋਹਣੀਆਂ ਪਿੱਠ ਪੁੜੇ ਦੀਆਂ। ਜਿਹੜੀ ਪਹਿਲਣ ਆ ਉਹ ਕਹਿੰਦੀ ਮੈਂ ਚੰਗੀ ਆ ਤੇ ਦੂਜੀ ਕਹਿੰਦੀ ਮੈਂ ਚੰਗੀ। ਹੁਣ 12 ਕਿਲੋ ਜਿਹੜਾ ਮੌਕੇ ਦਾ ਦੁੱਧ ਹੋਊਗਾ ਨਾ ਬਾਈ ਰੁਪਿੰਦਰ ਸਿੰਘ ਜੀ?
ਹਾਂਜੀ, ਜਿਹੜਾ ਦੋ ਟਾਈਮ ਚੋ ਲੇ ਕੋਈ, ਤਿੰਨ ਟਾਈਮ ਚੋ ਲੇ।
ਹਨਾ? ਹਾਂ, ਦੋ ਤਿੰਨ ਟਾਈਮ ਜਿਹੜਾ ਮਰਜ਼ੀ ਕੋਈ ਆਪਣੀ ਤਸੱਲੀ ਕਰ।
ਜਿਹੜਾ ਕੋਈ ਨਹੀਂ ਵੇਖ ਸਕਦਾ, ਵੀਡੀਓ ਕਾਲ ਤੇ ਦੁੱਧ ਚਵਾ ਦਾਂਗੇ ਆਪਾਂ।
ਹਾਂ, ਬਾਕੀ ਜੇ ਮੈਂਹ ਵਾਹਵਾ ਪਈ ਥੱਲੇ ਛੱਡਿਓ ਥਾਂ।
ਪੂਰੀ ਅਜੇ ਮੈਂ ਇਧਰ ਵੇਖ ਲਓ ਜੀ।
ਅਜੇ ਪੂਰੇ ਥਣ ਪਸਮੇ ਹਨਾ?
ਹਾਂਜੀ।
ਬੱਚੀ ਜੀ ਜਿਹੜੀ ਇੱਕ ਅੱਧੀ ਧਾਰ ਭਾਵੇਂ ਆਉਂਦੀ ਹੋਵੇ ਨਾ।
ਹਾਂ, ਇੱਕ ਅੱਧੀ ਜਿਵੇਂ ਆਵੇ, ਇੱਕ ਅੱਧੀ ਆਊਗੀ।
ਠੀਕ ਠੀਕ ਹੈ ਜੀ।
ਹਾਂ, ਉਹ ਬਰੀਕ ਨਾ ਚੋਗੇ ਤਾਂ ਗੱਲ ਕੋਈ ਵੀ ਨਹੀਂ ਜੀ।
ਬਾਹਰ ਰਹਿਣ ਦੋ। ਠੀਕ ਹੈ ਜੀ। ਆਓ ਜੇ ਕਿਸੇ ਨੇ ਚੋਣੀ ਚੋ ਲੇ, ਨਹੀਂ ਤੇ ਇੱਕ ਅੱਧੀ ਧਾਰ ਆਉਂਦੀ ਆ।
ਹਾਂ।
ਤੇ
ਗਾਰਡ ਹੀ ਸੰਧੂ ਸਾਹਿਬ 2 ਕਿਲੋ ਗਾਰਡ ਹੋਊ ਝੋਟੀ ਦੀ।
2 ਕਿਲੋ ਗਾੜ ਹੋਊਗੀ। ਲਓ ਭਾਈ ਸੱਜਣੋ, ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਓ ਫਰਜ਼।
ਉਹ ਤੋਂ ਖਾ ਦੁੱਧ।
ਹਾਂਜੀ, ਤੇ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।